ਮਿੱਤਰੋ, ਆਪਾਂ ਨੂੰ ਪਤਾ ਹੈ ਵੀ ਗੁਰੂ ਨਾਨਕ ਕਾਲਜ ਦੇ ਵਿੱਚ ਮੇਲਾ ਚੱਲ ਰਿਹਾ ਹੈ ਨਾ। ਸ਼ੁਭ ਨਾਮ ਕੀ ਹੈ ਬਾਈ?
ਆ ਗੁਰਪਿਆਰ ਸਿੰਘ ਵੀਰੇ।
ਗੁਰਪਿਆਰ। ਮਾੜੇ ਉੱਚੀ ਬੋਲੋ ਹਨਾ, ਆਵਾਜ਼ ਕਲੀਅਰ ਨਹੀਂ ਆਉਂਦੀ ਹੋਣੀ।
ਜੀ ਹਾਂਜੀ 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 ਆ ਜਾਓ।
ਤੇ ਆਪਾਂ ਸਟਾਰਟ ਕਰੀਏ ਵੀ ਕਿੱਧਰੋਂ, ਇਧਰੋਂ ਸਟਾਰਟ ਕਰੀਏ। ਬਾਕੀ ਬਾਈ ਦਾ ਵੀ ਇੱਕ ਵਧੀਆ ਉਪਰਾਲਾ ਵੀ ਪੁਰਾਣੇ ਜਿਹੜੇ ਸੰਦ ਨੇ ਹਨਾ ਸਾਂਭ ਕੇ ਰੱਖੇ ਹੋਏ ਨੇ। ਤੇ ਹਾਂ ਬਾਈ, ਕੰਗਾ ਹਾਲ ਤੋਂ ਕਰੀਏ ਆਪਾਂ ਚਾਲੂ।
ਇੱਧਰ ਆ ਜਾਓ। ਹਾਂਜੀ ਵੀਰੇ, ਕੰਗਾ ਹਾਲ ਤੋਂ ਆ ਗਏ।
ਅੱਛਾ, ਤੁਹਾਨੂੰ ਸਮਾਨ ਇਹ ਰੱਖਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹਾਂ, ਸਾਨੂੰ ਵੀਰੇ ਬਹੁਤ ਟਾਈਮ ਹੋ ਗਿਆ, ਪੰਦਰਾਂ ਵੀਹ ਸਾਲ ਹੋ ਗਏ ਸਾਨੂੰ।
ਅੱਛਾ, ਜੇ ਤੁਹਾਨੂੰ ਮਤਲਬ ਹੋਰ ਸੰਦ ਇਹੋ ਜਿਹੇ ਚਾਹੀਦੇ ਹੋਣ, ਇੰਪਲੀਮੈਂਟ ਵਗੈਰਾ ਕਿਸੇ ਭਰਾ ਦੇ ਘਰੇ ਪਏ ਹੁੰਦੇ ਨੇ ਹਨਾ, ਉਹ ਉਹ ਵੀ ਮਤਲਬ ਖਰੀਦ ਲਓਗੇ?
ਉਸ ਹਾਂਜੀ ਵੀਰੇ। ਹਾਂਜੀ ਹਾਂਜੀ ਹਾਂਜੀ, ਖਰੀਦ ਸਕਦੇ ਜੀ, ਕੋਈ ਗੱਲ ਨਹੀਂ
ਅੱਛਾ, ਹੂੰ। ਲੈ ਆਜੋ ਮਿੱਤਰੋ, ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਬਾਰੇ। ਆਹ ਤਾਂ ਤਕਰੀਬਨ ਸਾਰਿਆਂ ਨੇ ਦੇਖੀ ਹੈ ਹਨਾ, ਕੰਗਾ ਹਲ।
ਜੀ। ਇਹ ਸਭ ਤੋਂ ਪਹਿਲਾਂ ਆ ਗਿਆ ਕੰਗਾ ਹਾਲੀ। ਇਹ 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 ਪੰਜਾਲੀ ਦੇ ਵਿੱਚ ਜੋੜਿਆ ਜਾਂਦਾ ਸੀ ਇਹਨੂੰ, ਮਤਲਬ ਕਿ ਮਿੱਟੀ ਪੋਲੀ ਕਰਨ ਵਾਸਤੇ ਜਦੋਂ, ਹਾਂਜੀ, ਬਲਦਾਂ ਨਾਲ।
ਹਾਂ, ਬਲਦਾਂ ਨਾਲ। ਹਾਂ ਹਾਂ।
ਇਹਨੂੰ ਇਹਨੂੰ ਪੰਜਾਲੀ ਕਹਿ ਦਿੰਦੇ ਨੇ।
ਹੂੰ।
ਆਹ ਚੀਜ਼ਾਂ ਗਿਆ ਅਰਲ, ਮਤਲਬ ਕਿ ਗ- ਗਰਦਨ ਨੂੰ ਲੋਕ ਲੱਗ ਗਿਆ ਸੀ ਇੱਕ ਇੱਕ ਤਰ੍ਹਾਂ ਦਾ ਬਲਦ ਨੂੰ।
ਹਾਂ, ਬਲਦ ਨੂੰ ਐ ਨਿਕਲ ਆਉਂਦੀ ਦੀ ਇਹ, ਤੇ ਉਹ ਉੱਪਰਲੇ ਪਾਸੇ ਪੈਂਦੀ ਹੈ ਨਾ ਇਹ, ਇੱਧਰ ਇਹ ਇਹ ਨੀਚਾ ਪਾ- ਦੂਸਰਾ ਪਾਸਾ ਪੈ ਜਾਂਦਾ ਠੀਕ ਆ।
ਹਾਂਜੀ, ਤੇ ਇਹਨੂੰ ਨਹੀਂ, ਇਸ ਲੋਟ ਹੀ ਪੈਂਦੀ ਆ। ਹਾਂ ਹਾਂਜੀ ਹਾਂਜੀ। ਤੇ ਇਹਨੂੰ ਕਿੱਲੀਆਂ ਕਹਿ ਦਿੰਦੇ ਨੇ, ਮਤਲਬ ਕਿ ਆਹ ਜਿਹੜੀ ਨਾੜ ਆ, ਇਹ ਨਾੜ ਹੁੰਦੀ ਆ, ਨਾੜ ਨੂੰ ਮਤਲਬ ਕਿ ਹਲਾਂ ਨਾਲ ਕਸ ਕਸ ਕੇ ਇਹਨੂੰ, ਉਸ ਤੋਂ ਬਾਅਦ ਕਿੱਲੀਆਂ ਪੈਂਦੀਆਂ ਨੇ ਇਹਦੇ ਵਿੱਚ, ਜਿਹਨਾਂ ਨਾਲ ਨਾੜ ਕੱਸੀ ਜਾਂਦੀ ਹੈ ਜੀ।
ਹੂੰ ਹੂੰ। ਠੀਕ ਆ ਬਾਈ।
ਤੇ ਉਸ ਤੋਂ ਬਾਅਦ ਆ ਉਲਟਵਾਂ ਹਲ ਆ ਗਿਆ। ਉਲਟਵੇਂ ਹਲ ਨੂੰ ਮਿੱਟੀ ਮੱਟੀ ਕੋ ਪੋਲੀ ਕਰਨ ਵਾਸਤੇ ਇਹ ਵੀ।
ਹਾਂ, ਮਾੜਾ ਜਿਹਾ ਉੱਚੀ ਬੋਲੀ ਚੱਲੋ ਨਾਲ।
ਹਾਂਜੀ, ਤੇ ਇਹਨੂੰ ਆ ਸਿੱਕਲ ਆ ਗਿਆ।
ਹੂੰ।
ਇਹ ਸਿੱਕਲ ਮਤਲਬ ਕਿ ਬਲਦਾਂ ਦੇ ਮੂੰਹ ਤੇ ਚੜਾਇਆ ਜਾਂਦਾ ਵੀ ਜਦੋਂ ਨਰਮਾ ਨੁਰਮਾ ਕਈ ਵਾਰ ਖਾਣ ਲੱਗ ਜਾਂਦੇ ਨੇ ਜਾਂ ਮੂੰਹ ਮਾਰ ਲੈਂਦੇ ਨੇ।
ਹਾਂ ਹਾਂ ਹਾਂ।
ਤੇ ਉਸ ਤੋਂ ਬਾਅਦ ਘੁੰਗਰਾਲਾ ਆ ਗਿਆ, ਆਹ ਵਾਲਾ ਛਣਕਣਾ। ਇਹ ਜ- ਮਤਲਬ ਕਿ ਸਾਊਂਡ ਪ੍ਰੋਡਿਊਸ ਕਰਦਾ ਸੀ ਇੱਕ ਤਰ੍ਹਾਂ ਦਾ, ਜਿਵੇਂ ਅੱਜ ਕੱਲ੍ਹ ਟਰੈਕਟਰਾਂ ਦੇ ਡੈਕ ਲੱਗਦਾ ਗਾ ਆਪਣੇ, ਤੇ ਬੰਦੇ ਦਾ ਜੀ ਲੱਗਿਆ ਰਹਿੰਦਾ ਸੀ ਇਹਦੇ ਨਾਲ ਕਿਸਾਨ ਦਾ।
ਕੰ ਹਾਂ ਕੰ ਹੂੰ। ਹਾਂ ਹਾਂ ਹਾਂ।
ਉਸ ਤੋਂ ਬਾਅਦ ਪੁਰਾਣੀ ਆ ਗਈ।
ਪੁਰਾਣੀ ਆਪਾਂ ਸੋਟੀ ਕਹਿ ਦਈਏ, ਮ- ਮਾੜੀ ਚੱਕ ਕੇ ਦਿਖਾਦੇ, ਜਿਵੇਂ ਆਹ ਸੋਟੀ ਡੰਡਾ ਕਹਿ ਦਈਏ ਹਨਾ, ਜਾਂ ਪੰਜਾਬੀ ਦੇ ਆਪਾਂ ਡਾਂਗ ਕਹਿ ਦਿੰਦੇ ਸਟੀ, ਮਤਲਬ ਪੁਰਾਣੀ ਕਹਿ ਦਿੰਦੇ ਸੀਗੇ ਇਹ।
ਪੁਰਾਣੀ ਇਹ ਬਲਦਾਂ ਨੂੰ, ਹਾਂਜੀ, ਇਹਨੂੰ ਇੱਕ ਤਰ੍ਹਾਂ ਸੋਟੀ ਵੀ ਕਹਿੰਦੇ ਨੇ ਇਹ। ਹਾਂਜੀ, ਇਹ ਬਲਦਾਂ ਨੂੰ ਹੱਕਣ ਵਾਸਤੇ ਵੀ ਇੱਕ ਵਰਤੋਂ ਕੀਤੀ।
ਹੂੰ ਹੂੰ। ਤੇ ਆਹ ਆ ਗਿਆ ਖੋਤੇ ਵਾਲਾ ਪਾਖੜਾ।
ਉਸ ਤੋਂ ਬਾਅਦ ਆ ਗਿਆ ਪਾਖੜਾ। ਉਹ ਉੱਠ ਦੀ, ਇਹਨੂੰ ਕਾਠੀ ਕਹਿ ਦਈਏ ਇੱਕ ਤਰ੍ਹਾਂ ਦੀ ਆਪਾਂ।
ਹਾਂ ਹਾਂ।
ਹਾਂਜੀ, ਇਹਦੇ ਉੱਤੇ ਦੋ ਜਾਣੇ ਬੈਠ ਸਕਦੇ ਸੀਗੇ।
ਅੱਛਾ।
ਇਸ ਤੋਂ ਬਾਅਦ ਮੂਲਾ ਆ ਗਿਆ ਜੀ।
ਹੂੰ।
ਇਹ ਮੂਲਾ, ਇਹਦੀ ਉਖਲੀ ਵਿੱਚ ਵਰਤੋਂ ਕੀਤੀ ਜਾਂਦੀ ਸੀ, ਮਤਲਬ ਕਿ ਪਹਿਲਾਂ ਕੁੱਟਣ ਵਾਸਤੇ ਚੀਜ਼ਾਂ ਉਹ।
ਉਖਲੀ ਚ ਛੋਲੇ ਕੁੱਟੇ ਜਾਂਦੇ। ਉਰਾਂ ਆ ਜਾ ਵੀ ਮਾੜਾ ਜਿਹਾ।
ਹਾਂਜੀ,
ਆਹ ਛੋਲੇ ਕੁੱਟਣ ਵਾਲਾ ਹੁੰਦਾ ਸੀ ਉਖਲੀ ਦੇ ਵਿੱਚ। ਤੇ ਬਾਈ ਨੇ ਇੱਕ ਵਧੀਆ ਚੰਗੀ ਮਤਲਬ ਸੋਚ ਕਹਿ ਦਈਏ ਬਾਈ ਦੀ ਹਨਾ, ਸਾਂਭ ਕੇ ਰੱਖੇ ਹੋਏ ਨੇ ਜਿਹੜੇ ਪੁਰਾਣੇ ਸਾਧਨ ਸੀਗੇ ਮਤਲਬ ਖੇਤੀ 'ਚ ਵਰਤਣ ਵਾਲੇ।
ਹਾਂਜੀ।
ਤੇ ਆਹ ਫੌੜਾ ਆ ਗਿਆ ਜਿਹੜਾ ਸੱਬਰ ਗੱਤਾ ਕਹਿੰਦੀ ਹਨਾ ਬਾਈ ਇਹਨੂੰ।
ਇਹਨੂੰ ਸੱਬਰ ਗੱਤਾ ਅਨਾਜ ਇਕੱਠਾ ਕਰਨ ਵਾਸਤੇ ਵਰਤੋ, ਇਹਨੂੰ ਫੌੜੋ ਵੀ ਕਹਿ ਦਿੰਦੇ ਅੱਜ ਕੱਲ੍ਹ, ਮਤਲਬ ਗੋਹਾ ਇਕੱਠਾ ਕਰਨ ਵਾਸਤੇ।
ਹਾਂ ਹਾਂ
ਇਹ ਤੰਗਲੀ ਆ ਗਈ, ਇਹਦਾ ਆਪਾਂ ਅੱਜ ਵੀ ਯੂਜ਼ ਕਰਦੇ ਆ ਤੂੜੀ ਵਾਸਤੇ।
ਹਾਂ ਇਹ ਇਹ ਅਕਸਰ ਸ਼ਹਿਰਾਂ ਵਾਲੇ ਭਰਾ ਤਾਂ ਘੱਟ ਜਾਣਦੇ ਨੇ ਇਹਨਾਂ ਗੱਲਾਂ ਨੂੰ ਹਨਾ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਜਿਵੇਂ ਹੁਣ ਦੇ ਨੌਜਵਾਨ ਜਾਂ ਨਵੀਂ ਪਨੀਰੀ ਆ ਉਹ ਵੀ ਸ਼ਾਇਦ ਘੱਟ ਜਾਣਦੇ ਨੇ।
ਹਾਂਜੀ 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 ਉਹ ਘੱਟ ਜਾਂਦੇ।
ਜਿਹੜੇ ਹੁਣ ਮੰਨ ਕੇ ਚੱਲ ਆਪਣੀ ਏਜ ਦੇ ਨੇ ਜਾਂ ਬਾਬਾ ਜੀ ਬਾਈ ਹੋਰੇ ਕਹਿ ਦਈਏ ਹਨਾ ਵੀ, ਤੇ ਏਜ ਨਹੀਂ ਵੈਸੇ ਪਤਾ ਵੀ ਆਪਾਂ ਕੀ ਸਮਝੀਏ, ਤੇ ਇਹ ਇਹ ਤਾਂ ਇਹਨਾਂ ਗੱਲਾਂ ਨੂੰ ਵਰਤਿਆ ਵੀ ਹੋ ਸ਼ਾਇਦ ਤੁਸੀਂ ਵਰਤਿਆ ਹੋਊ ਨਾ ਇਹਨਾਂ ਚੀਜ਼ਾਂ ਨੂੰ।
ਹਾਂਜੀ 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 ਹਾਂਜੀ
ਹਾਂ, ਤੇ ਨਵੀਂ ਪਨੀਰੀ ਨੂੰ ਮਤਲਬ ਕੁਛ ਵੀ ਇਹਨਾਂ ਚੀਜ਼ਾਂ ਨਾਲ ਆਪਾਂ ਪਹਿਲਾਂ ਜੁੜੇ ਰਹੇ ਹਾਂ, ਉਹ ਮਤਲਬ ਦਿਖਾਉਣ ਦੇ ਲਈ ਸਾਂਭ ਕੇ ਰੱਖੀਆਂ ਹੋਈਆਂ ਨੇ ਹਨਾ।
ਹਾਂਜੀ ਇਹ ਚੀਜ਼ਾਂ ਲੋਪ ਹੋ ਚੁੱਕੀਆਂ ਅੱਜ ਕੱਲ੍ਹ ਜੀ। ਤਾਂ ਸਾਡਾ ਬਸ ਇਹ ਸੰਦੇਸ਼ ਆ ਵੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਇਹਦੇ ਬਾਰੇ।
ਹਾਂ, ਅਲੋਪ ਹੋ ਗਈਆਂ ਹੁਣ ਇਹ ਡਰਿੱਲ।
ਇਹ ਡਰਿਲ ਨੂੰ ਪੋਰ ਵੀ ਕਹਿ ਦਿੰਦੇ ਜੀ, ਆਪਾਂ ਹਲੀਰੀ ਵੀ ਕਹਿ ਦਿੰਦੇ ਆ, ਮਤਲਬ ਕਹਿੰਦੀ ਬੀਜ ਬੀਜਣ ਵਾਸਤੇ ਵਰਤੋਂ ਕੀਤੀ ਜਾਂਦੀ ਹੈ।
ਹਾਂ ਹਾਂ ਬਾਈ, ਹਾਂ ਹਾਂ
ਤੇ ਆ ਗਿਆ ਢੀਂਗਾ ਜੀ। ਅ
ਢੀਂਗਾ ਜਿਵੇਂ ਕਹਦੀ ਬਈ ਆਪਾਂ ਛਟੀਆਂ ਦੇ ਪਹਿਲਾਂ ਸ਼ੌਰ ਹੁੰਦੇ ਬਾਈ, ਉਹ ਸ਼ੌਰ ਇਹਨਾਂ ਨਾਲ ਮਤਲਬ ਹਲਿਆਉਂਦੇ ਸ਼ੌਰ ਹਨਾ ਉਸੇ ਵਾਸਤੇ ਜੇ।
ਹਾਂਜੀ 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 ਸ਼ਹਿਰਾਂ, ਹਾਂਜੀ ਹਾਂਜੀ ਮਤਲਬ ਕਿ
ਹਾਂ
ਥਲੀਆਂ ਲਾ ਕੇ ਕਣਕ ਦੀਆਂ ਥਲੀਆਂ ਲੱਗਿਆ ਕਰਦੀਆਂ, ਹੁਣ ਭਰੇ ਬੰਨਣ ਲੱਗੇ।
ਹਾਂ,
ਪਹਿਲਾਂ ਇੱਕ ਥਾਂ ਤੇ ਇਕੱਠੇ ਕਰ ਦਿੰਦੇ ਸੀ ਇਹਨਾਂ ਨੂੰ, ਫਿਰ ਉਹ ਪੰਦਰਾਂ ਵੀਹ ਦਿਨ ਪਏ ਰਹਿੰਦਾ, ਜਦੋਂ ਉਹ ਜੰਮ ਜਾਂਦਾ ਸੀ।
ਅੱਛਾ, ਹੂੰ,
ਫਿਰ ਇਹਦੇ ਨਾਲ ਸਰੋਂ ਕਣਕ ਦੇ ਜਾਂ ਕਟਾਈ ਹੁੰਦੀ ਹੜੰਬੇ ਨਾਲ, ਪਰ ਡਰਮੀਆਂ ਹੁੰਦੀਆਂ ਸੀ ਪਹਿਲਾਂ, ਹੜੰਬੇ ਬਾਅਦ ਚ ਆਏ, ਪਰ ਡਰਮੀਆਂ ਉਹ ਫਿਰ ਇੱਕ ਪਿੰਡ 'ਚ ਇੱਕ ਅੱਧੀ ਹੁੰਦੀ ਸੀ, ਉਹ ਇੱਕ ਅੱਧੀ ਮਿਲਦੀ ਜਦੋਂ ਫਿਰ ਉਹ ਉਦੋਂ ਤੱਕ ਜੰਮ ਜਾਂਦੀ, ਫਿਰ ਇਹਦੇ ਨਾਲ ਚੱਕਦੇ ਸੀ ਉਹ ਵੀ ਤਾਂ ਕਿ
ਹਾਂ, ਹੂੰ ਹੂੰ ਹਾਂ, ਮਤਲਬ ਆਪਸ ਵਿੱਚ ਗਰਭ ਜਿਵੇਂ ਸਰੋਂ ਕਹਦੀ ਗਰਭ ਜਾਂਦੀ ਆ, ਉਹ ਮਤਲਬ ਜੁੜ ਜਾਂਦੀ ਆ
ਹਾਂ ਹਾਂ ਗਰਭ ਜਾਂਦੀ ਸੀ, ਕੋਈ ਕੀੜਾ ਪਤੰਗਾ ਵੀ ਹੋ ਸਕਦਾ, ਸੱਪ ਵਗੈਰਾ ਵੀ ਹੋ ਸਕਦਾ ਕੁਛ।
ਸੱਪ।
ਫਿਰ ਇਹਨੂੰ ਹਾਂ ਇੱਕ ਸਾਈਡ ਕਰਕੇ ਇਹਨੂੰ, ਹਾਂ ਔਜ਼ਾਰ ਸੀ ਇਹ ਚੈੱਕ ਕਰਨ ਵਾਸਤੇ।
ਇਹ ਨਾਲ ਹਲਿਆਉਣ ਦਾ ਇੱਕ ਇਹ ਇਹ ਹਲਿਆਉਣ ਦਾ ਇੱਕ ਔਜ਼ਾਰ ਸੀਗਾ। ਹਾਂ ਹਾਂ, ਤੇ ਇਹ ਵੀ ਇਹੀ ਕੰਮ ਦਿੰਦਾ ਜ਼ਿਆਦਾ।
ਹਾਂਜੀ, ਇਹ ਆਪਾਂ ਜਿਵੇਂ ਕੋਈ ਕੰਡੇਦਾਰ ਝਾੜੀਆਂ ਬਾੜ ਵਗੈਰਾ ਕਰਦੇ ਖੇਤਾਂ ਦੇ ਦੁਆਲੇ, ਉਹ ਝਾੜ ਹੁੰਦੇ ਜਿਹੜੇ ਆਪਾਂ ਬੇਰ ਕਹਿੰਦੇ, ਛੋਟੇ ਬੇਰ ਹੁੰਦੇ ਆ, ਝਾੜੀਆਂ ਕੱਟ ਕੇ ਉਹਨੂੰ ਇੱਕ
ਹੂੰ ਤੇ ਪਹਿਲਾਂ ਮਲੇ ਵੀ ਮੰਨ ਕੇ ਚੱਲੋ ਵੀ ਜ਼ਿਆਦੇ ਹੁੰਦੇ, ਹੁਣ ਤਾਂ ਆਰਟੀਫੀਸ਼ੀਅਲ ਕਹਿੰਦੇ ਵੀ ਦਰਖਤ ਆ ਗਿਆ ਨਾ।
ਹਾਂ ਹਾਂ ਆਰਟੀਫਿਸ਼ਲ, ਹਾਂ ਹਾਂ ਸਰੋਂ ਵਗੈਰਾ, ਸਰੋਂ ਨੂੰ ਚੱਕਣ ਵਾਸਤੇ ਵਗੈਰਾ ਸਿਸਟਮ ਹੁੰਦਾ। ਕੋਈ ਜਿਹੜੀ ਕੰਡੇਦਾਰ ਚੀਜ਼ ਹੁੰਦੀ ਜਿਹੜਾ ਹੱਥ ਨੂੰ ਪਾ ਕੇ ਆਪਾਂ ਡਾਇਰੈਕਟ ਨਹੀਂ ਚੱਕ ਸਕਦੇ ਸੀ, ਸਿੱਧੇ ਨਹੀਂ ਚੱਕ ਸਕਦੇ, ਉਹ ਫਿਰ ਇਹਨਾਂ ਚੀਜ਼ਾਂ ਨਾਲ ਵਰਤੋਂ ਹੁੰਦੀ ਸੀ ਉਹ।
ਹਾਂ ਹਾਂ, ਹਾਂਜੀ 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 ਹਾਂਜੀ। ਤੇ ਇਹ ਹਲ ਬਲਦਾਂ ਵਾਲਾ ਆ ਗਿਆ।
ਇਹ ਹਾਲ ਆ ਗਿਆ। ਹਾਂਜੀ, ਇਹ ਇਹ ਬਲਦ ਪੰਜਾਲੀ ਆ ਗਈ।
ਇਹ ਇਹ ਉਹ ਜਿਹੜੀ ਹਾਂ ਪੰਜਾਲੀ ਦੇ ਨਾਲ ਜੁੜਦਾ ਹੁੰਦਾ ਸੀ।
ਹਾਂ, ਪੰਜਾਲੀ ਨਾਲ ਇਹ ਜੁੜਦਾ ਸੀ ਉਹ ਉਹ ਨਾੜ ਪਾ ਕੇ ਵਿੱਚ, ਫਿਰ ਉਹਦੇ ਵਿੱਚ ਉਹ ਕਿੱਲੀ ਪਾ ਕੇ ਉਹਦਾ ਫਿਰ ਚੱਲਦੇ ਸਿਸਟਮ
ਹਾਂ, ਅਸਲ ਸਾਰਾ ਮਤਲਬ ਤਾਂਗਾ ਜਾਂਗਾ ਉਸੇ ਨਾਲ ਹੀ ਸੀ ਜਦੋਂ ਮਤਲਬ ਕੋਈ ਕੋਈ ਬਾਉਣਾ ਕੁਛ ਵੀ ਹਲ ਪਾਉਣਾ ਜਾਂ ਟਾਵੇਂ ਹਲ ਪਾਉਣੇ ਆ।
ਉਸੇ ਨਾਲ ਸੀ। ਹਾਂ ਹਾਂ ਤਰਪਾਲੀ ਆ, ਜਿਵੇਂ ਅੱਗੇ ਤਰਪਾਲੀ ਆ ਗਈ ਤੁਹਾਡੇ ਕੋਲੇ, ਇਹ ਤਰਪਾਲੀ ਇਹ ਤਿੰਨ ਉਸਦੀ ਹੈ।
ਹਾਂ, ਆਹ ਤਰਪਾਲੀ ਆ ਗਈ ਇੱਧਰ,
ਇਹ ਜ਼ਿਆਦਾਤਰ ਜਿਵੇਂ ਨਰਮਾ ਸੀਲਣ ਵਾਸਤੇ ਵਰਤੀ ਜਾਂਦੀ ਹੈ, ਇਹ ਵੀ ਬਲਦਾਂ ਨਾਲ ਚ ਹੁੰਦੇ ਸੀ।
ਇਹ ਵੀ ਬਲਦਾਂ ਨਾਲ ਉਹ ਚ ਪੈਂਦੀ ਹੁੰਦੀ ਸੀਗੀ ਪੰਜਾਲੀ ਚ।
ਹਾਂ ਹਾਂ ਮੇਨ ਉਹੀ ਹੈ, ਇਹ ਸਾਰੇ ਉਹਦੇ ਨਾਲ ਅਟੈਚ ਹੁੰਦੇ ਆ ਪੰਜਾਲੀ ਨਾਲ।
ਹਾਂ, ਹੂੰ ਠੀਕ ਆ ਵੀ ਮਿੱਤਰੋ, ਕਿਵੇਂ ਲੱਗੀ ਵੀਡੀਓ ਜਰੂਰ ਦੱਸਿਓ ਤੇ ਸ਼ੇਅਰ ਵੀ ਕਰ ਦਿਓ, ਕਿਉਂਕਿ ਬੱਚਿਆਂ ਨੂੰ ਜਰੂਰ ਦਿਖਾਇਆ ਕਰੋ ਇਹੋ ਜਿਹੀਆਂ ਚੀਜ਼ਾਂ ਹਨਾ, ਤੁਹਾਡੇ ਬਜ਼ੁਰਗਾਂ ਨੇ ਵੀ ਵਰਤੀਆਂ ਹੋਣੀਆਂ। ਠੀਕ ਆ ਵੀ, ਮਿਹਰਬਾਨੀ, ਧੰਨਵਾਦ, ਜਿਉਂਦੇ ਰਹੋ।